ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ।
ਚਾਚਾ ਨਹੀਂ ਨਹੀਂ
ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਪਸ਼ੂ ਦੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਫਿਰ ਆਪਣਾ।
ਨਾਂ ਰੋਬਰਟ ਜੀ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਹੈਗਾ 9781387936।
ਵੇਖ ਗਿਆ ਉਦਣ ਵਾਲਾ ਸਾਰਾ ਮਾਲ ਫਿਰ?
ਹਾਂਜੀ ਹਾਂਜੀ, ਵੇਖਿਆ ਵੇਖਿਆ ਜੀ, ਬੜਾ ਫੋਨ ਆਇਆ ਜੀ।
ਠੀਕ ਆ।
ਹਾਂਜੀ ਹਾਂਜੀ।
ਅੱਜ ਵੀ ਤਿੰਨ ਗਾਵਾਂ, ਅੱਜ ਭਾਅ ਹਿਸਾਬ ਦਾ ਹੀ ਆ ਹਨਾ?
ਬਿਲਕੁਲ ਜਾਇਜ਼ ਰੇਟ ਤੇ ਹੈ ਜੀ, ਦੇ ਦੇਣੀਆਂ ਜੀ,
ਆਏ ਸੇਲ ਲੱਗਦੀ ਹੈ ਜੀ
ਠੀਕ
ਗਾਵਾਂ ਹੀ ਆ ਜੀ।
ਪੰਜਾਬ ਤੋਂ।
ਠੀਕ ਆ।
ਹਾਂਜੀ।
ਤੇ ਆਹ ਜਰਸੀ ਤੋਂ ਸ਼ੁਰੂਆਤ ਕਰ ਲਈਏ। ਸੂਆ ਇਹਦਾ?
ਪਹਿਲਾ ਸੂਆ ਜੀ।
ਪਹਿਲਾ ਹੀ ਸੂਆ ਆ।
ਹਾਂਜੀ।
ਤੇ ਥੱਲਿਓਂ ਚੰਗੀ ਬਣੀ ਆ, ਆਹ ਦੇਖ ਸਕਦੇ ਜੀ। ਤੇ ਆਹ ਮਗਰ ਕੀ ਆ ਗਿਆ ਇਹਦੇ?
ਉਹ ਖੜਾ ਮੱਝ ਦਾ
ਮਗਰ ਬੱਚਾ ਜੇ ਭਾਜੀ।
ਮਗਰ ਇਹਦੇ ਵੱਛਾ ਹੈ। ਤੇ ਚਿਹਰੇ ਤੋਂ ਆਪਾਂ ਦੇਖ ਸਕਦੇ ਹਾਂ ਕਾਫੀ ਪਿਆਰੀ ਆ, ਆਹ ਦੇਖ ਸਕਦੇ ਜੀ। ਤੇ ਕਿੰਨੇ ਦਿਨਾਂ ਦੀ ਸੂਈ ਆ ਵੀਰ ਜੀ ਇਹ?
ਸੂਈ ਨੂੰ ਭਾਜੀ 15 ਦਿਨ ਹੋ ਗਏ ਜੀ ਇਹਦੇ।
15 ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਹੈ ਹੁਣ ਇਹਦੇ ਕੋਲ?
ਦੁੱਧ ਇਹਦੇ ਕੋਲ 10 ਹੋਊਗਾ, ਪਰ 9 ਕਿਲੋ ਦੀ ਫੁੱਲ ਗਰੰਟੀ ਹੋਊਗੀ ਆਪਣੀ ਭਾਜੀ।
ਜਿਹੜਾ ਪੱਕਾ ਤਿਆਰ ਹੈ ਮੌਕੇ ਤੇ।
ਪੱਕਾ ਜਿਹੜਾ ਲੀਟਰ ਵਾਲਾ ਭਾਜੀ ਮਿਲਣਾ ਜੀ। ਆਵੇ ਕੰਮ ਮੈਲਾ ਮੂਲੇ ਮਾਰਨ ਦੀ ਚੱਲੇ ਜੀ।
ਇਹ ਆਹ ਦੇਖ ਸਕਦੇ, ਇਹ ਮੈਲੇ ਮੂਲੇ ਤੇ ਦਈ ਆ ਚੱਲਣ। ਚਲੋ ਫਿਰ ਖੋਲੋ ਹਾਂ, ਤੋਰ ਦਈਏ ਇੱਕ ਵਾਰੀ ਇਹਨੂੰ।
ਗਲਤੀ ਹੋ ਗਈ।
ਹਾਂ ਦੇਖ ਸਕਦੇ ਚਿਹਰਾ ਇਹਦਾ ਇੱਕ ਵਾਰੀ। ਰੱਸੀ ਦਾ ਥੋੜਾ ਜਿਹਾ ਕਰਦੀ ਆ। ਨਵੀਂ ਵੈੜ ਆ, ਗਾਂ ਵੀ 400 ਵਿੱਚ ਆਉਣ ਵਾਲੀ ਆ। ਲੈ ਜਾ ਵੀਰ ਜੀ। ਦੁੱਧ ਹੁਣ ਮੌਕੇ ਤੇ ਜਿਹੜਾ ਕਹਿੰਦੇ ਵੀ ਇਹਦੇ ਕੋਲ 9 ਲੀਟਰ ਹੈਗਾ।
ਕੀ ਲੱਗਣ ਦੀ ਆ ਤੈਨੂੰ?
ਬੰਦ ਵੀਰ ਜੀ ਇਹਨੂੰ। ਥਣ ਇੱਕ ਵਾਰੀ ਦੇਖ ਸਕਦੇ ਜੀ ਇਹਦੇ ਇੱਕ ਵਾਰੀ ਲਾਗੇ ਤੋਂ। ਬਾਕੀ ਇਹ ਆ ਵੀ ਪਸਮਾ ਕੇ ਥਣ ਜਿਹੜਾ ਇਹ ਵਧੀਆ ਹੱਥ ਦੀ ਚਵਾਈ ਵਾਲਾ ਕਰ ਲੂਗੀ। ਦੂਸਰੇ ਪਾਸੇ ਦਾ ਥਣ ਤੁਹਾਨੂੰ ਦਿਖਾ ਦਈਏ ਇੱਕ ਵਾਰੀ।
ਆਹ ਦੇਖ ਸਕਦੇ ਜੀ, ਪਸਮਾ ਕੇ ਥਣ ਜਿਹੜਾ ਇਹਨੇ ਵਧੀਆ ਤਿਆਰ ਕਰ ਦੇਣਾ ਵਾ। ਬਾਕੀ ਗੁਲਾਬੀ ਰੰਗ ਦਾ ਥਣ ਆ। ਤੇ ਕਿੰਨਾ ਫਿਰ ਵੀਰ ਜੀ ਰੱਖੀ ਇਹਦਾ ਮੁੱਲ ਆਪਾਂ?
ਮੁੱਲ ਭਾਜੀ ਦੇ ਦਈਏ 36,000 ਦੀ।
36 ਦੀ ਹੋ ਕਰਦੀ ਹੈ ਮਾਨਤਾਨ ਕੋਈ।
ਹਾਂਜੀ। ਬੈਠ ਬੜੀ ਚੰਗੀ ਜੇ।
33,000 ਦੀ ਦੇ ਦਿਓ।
ਚਲੋ 32,000 ਦੀ ਦੇ ਦਾਂਗੇ।
ਅੱਛਾ, ਤੇ ਉਸ ਤਰ੍ਹਾਂ ਧਾਰਾਂ ਧੁਰਾਂ ਬਰਾਬਰ ਆ ਪੂਰੀਆਂ?
ਹਾਂਜੀ, ਇਹ ਚੋਂ ਕੋਈ ਬਿਲਕੁਲ ਮੈਣਾ ਕੋ ਭੂਰ ਛੱਟਾ ਹੋਵੇ, ਥਣ ਵੱਧ ਘੱਟ, ਉਹਦੀ ਜ਼ਿੰਮੇਦਾਰ ਆਪਾਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ 32,000 ਚੋਂ, ਹਨਾ?
ਕਰ ਦਾਂਗੇ ਭਾਜੀ, ਛੋਟ ਛਾਟ ਕਰ ਦਾਂਗੇ ਜੀ।
ਤੇ ਹੁਣ ਆਹ ਜਿਹੜੀ ਗਾਂ ਜੇ,
ਇਹ ਵੀ ਜਰਸੀ ਹੈ।
ਇਹ ਸੂਈ ਸਵਾਈ ਆ, ਸਾਂਭੀ ਘੱਟ ਆ ਕਿਸੇ ਨੇ, ਹਨਾ?
ਇਹ ਵੀ ਪਹਿਲਾ ਸੂਆ ਸੂਈ ਜੇ, ਸੂਈ ਨੂੰ ਇਹਨੂੰ 7 6 7 ਦਿਨ ਹੋ ਗਏ, ਉਹ ਚਿੱਟਾ ਜਿਹਾ ਬੱਚਾ ਜੇ ਦਾ।
ਅੱਛਾ,
ਬੱਚਾ ਵਿਖਾ ਲਓ।
ਠੀਕ, ਬੱਚਾ ਨੇ ਦਿਖਾ ਦਿੰਦੇ ਇਹਦਾ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਬਹੁਤਾ ਨਹੀਂ ਤੇ ਭਾਜੀ 11 12 ਕਿਲੋ ਦੇਈ ਜਾਊਗੀ ਜੀ।
ਠੀਕ ਹੈ,
ਹੁਣ ਰੈਡੀ ਇਹਦੇ ਕੋਲ ਜਿਹੜਾ 8 ਕਿਲੋ ਹੋਊਗਾ ਜੀ। ਭਾਵੇਂ ਕੋਈ ਬੋਲਾ ਕਰ ਲਏ ਤੇ ਭਾਵੇਂ ਕੋਈ ਦੁੱਧ ਗਿਣ ਲੇ।
ਹੈਗਾ 8 ਲੀਟਰ ਉਤਰ। ਬਾਕੀ ਸਾਂਭਣ ਵਾਲੀ ਆ ਗਾਂ, ਉਤਰਾ ਸਾਂਭੀ ਘੱਟ ਆ ਗਾਂ।
ਸਾਂਭਣ ਵਾਲੀ। ਹਾਂਜੀ।
ਤੇ ਥਣ ਉਤਰਾ ਚੰਗਾ ਲੱਗਾ ਇਹਦੇ ਕੋਲ, ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਵਾ। ਤੋਰੋ ਹਾਂ ਫਿਰ ਇੱਕ ਵਾਰੀ।
ਰਾਜ ਨਹੀਂ ਹੋਇਆ।
ਤੇ ਆਹ ਬੱਚਾ ਜਿਹੜਾ ਇਹਦਾ ਤੇ ਨਾੜੂ ਜਿਹੜਾ ਨਾਲ ਹੀ ਆ।
ਪਹਿਲਾ ਸੂਆ ਬੈਠ ਜੀ।
ਜਰਸੀ ਕ੍ਰੋਸ 'ਚ ਆ, ਕੱਦ ਵੀ ਇਹਦਾ ਉਸ ਹਿਸਾਬ ਨਾਲ ਹੀ ਆ। ਬਾਕੀ ਇੰਨਾ ਇਹ ਆ ਵੀ ਹੈਗੀ ਸੱਜਰ ਸੂਈ ਆ, ਸਾਰਾ ਸਿਆਲ ਇਹਨੇ ਚਲੋ ਵਧੀਆ ਸਾਰੀ ਜਾਣਾ ਚਾਹ ਪਾਣੀ ਦਾ ਕਰਦਾ।
ਠੰਡੀ ਠੰਡੀ ਬਹੁਤ ਹੈ ਜੀ।
ਠੀਕ ਹੈ ਜੀ।
ਇਹ ਰਾਜੀ ਹੁੰਦੀ ਇਹੋ ਭਾਜੀ 40,000 ਦੀ ਬੋਦੀ ਵਾਲੀ ਵੱਛੀ ਹੈ ਇਹ ਚ ਕਦੀ।
ਹਾਂਜੀ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਵੀਰ ਜੀ ਆਪਾਂ?
ਇਹ ਦੇ ਦਈਏ ਭਾਜੀ 32,000 ਦੀ।
30,000 ਦੇ ਛੱਡੋ, ਕੀ ਛੱਡਦੇ ਜੇ ਇਹਦਾ?
ਧੱਕਾ ਨਾ ਹੋ ਜੂਗਾ ਜੀ, ਧੱਕਾ ਹੋ ਜੂਗਾ ਜੀ।
ਹਾਂਜੀ, ਨਹੀਂ ਧੱਕਾ ਨਹੀਂ ਹੁੰਦਾ।
ਮੈਂ ਨਾ ਥੱਲੇ ਤੇ ਵੇਖੋ ਹਾਲੀ ਥੋੜਾ
ਹਾਲੇ ਮੈਲਾ ਵੇਖ ਲਓ ਮਾਰਨ ਦੀ ਵੇਖੋ।
ਹਾਂਜੀ
ਥੋੜਾ ਲੱਸਾ ਪਾਣਾ ਜ਼ਰੂਰ ਹੈ, ਪਰ ਕਰਤੂਤ ਵਾਲੀ ਜੋ।
ਹਾਂਜੀ। ਕਿੰਨੇ ਦੀ ਯੈਸ ਨੋ ਕਰਨੀ ਆ?
30 ਦੀ ਦੇ ਦਈਏ,
ਛੱਡ ਦਿਓ ਕੋਈ 2-3 ਹਜ਼ਾਰ।
27,000 ਦੇ ਦਈਏ ਫਿਰ।
26 ਦੇ ਦਿਓ।
ਹਾਂ ਨਹੀਂ ਦੇਣੀ ਜੋ ਬਸ।
ਚਲੋ ਦੇ ਦਾਂਗੇ। ਬਸ ਜਿਹੜੀ ਦੇਣੀ 25,000 ਪੂਰੇ ਦੇ ਦਾਂਗੇ ਭਾਜੀ।
ਠੀਕ ਹੈ ਜੀ। ਅੱਛਾ, ਪੂਰੇ 25,000 ਦੀ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਆ ਵੀ ਸੂਈ ਸਵਾਈ ਜੇ?
ਇਹ ਵੀ ਸੂਈ ਸਵਾਈ ਜੇ, ਪਰ ਨਾ ਇਹ ਥੋੜੀ ਸਾਂਭੀ ਘੱਟ ਏ।
ਹਾਂਜੀ।
ਬਹਾਨੇ ਦੀ ਨਿੱਗਰ ਦੁੱਧ ਤੇ ਕੋਈ 6 ਕਿਲੋ ਕੰਡੇ ਵਾਲਾ ਹੋਊਗਾ ਤੇ ਮਗਰ ਵੱਛਾ ਜੇ ਉਧਰ ਜੀ।
ਅੱਛਾ, 6 ਲੀਟਰ ਹੈਗਾ ਤੇਰੇ ਕੋਲ ਦੁੱਧ?
ਕੰਡੇ ਵਾਲਾ ਤਿਆਰ ਜਿਹੜਾ ਜੇ ਭਾਜੀ।
ਠੀਕ ਹੈ। ਉਸ ਤਰ੍ਹਾਂ ਠੰਡੀ ਆ?
ਠੰਡੀ ਧੀਰੀ ਐ, ਬੱਚਾ ਛੱਡੋ ਤੇ ਬਸ ਵੰਗਾ ਨਹੀਂ ਪਾਉਂਦੀ, ਵੰਗੇ ਤੋਂ ਬਿਨਾਂ ਮਿਲਦੀ ਜੇ।
ਅੱਛਾ
ਵੰਗਾ ਨਹੀਂ ਪਾਉਂਦੀ ਵੰਗੇ ਤੋਂ ਬਿਨਾਂ। ਜੇ ਵੰਗਾ ਪਵਾ ਲਿਆ ਫਿਰ, ਜੇ ਵੰਗਾ ਪਾਈਏ ਫਿਰ ਨਹੀਂ ਮਿਲਦੀ ਇਹ।
ਅੱਛਾ,
ਹਾਂਜੀ, ਰੱਸੀ ਤੋਂ ਬਿਨਾਂ ਮਿਲਣਾ ਇਹਨੇ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਬਾਕੀ ਨਿੱਕੇ ਨਿੱਕੇ ਜਿਹੇ ਸਿੰਗ ਦੇ ਹੈਗੇ, ਲੈ ਜਾ।
ਆਹ ਬੱਚਾ ਜੀ ਇੱਧਰ ਦਿਖਾ ਦਿਓ। ਇਹਦਾ ਦੁੱਧ ਹੀ ਬੱਚਾ ਹੀ ਪੀਂਦਾ ਰਿਹਾ ਜੀ ਇਹਦਾ।
ਉਹ ਬੱਚਾ ਜੇ। ਠੀਕ ਹੈ।
ਹਾਂਜੀ।
ਬਾਕੀ ਥੋੜਾ ਜਿਹਾ ਉੱਚਾ ਬੱਚਾ ਆ। ਇਹ ਆ ਵੀ ਚਾਹ ਪਾਣੀ ਵਾਲੀ ਆ, ਕਿਸੇ ਵੀਰ ਦਾ ਚਾਹ ਪਾਣੀ ਤਾਂ ਸਾਰੀ ਜਾਊਗੀ। ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਜਿਹੜਾ ਸੰਘਣਾ ਹੁੰਦਾ ਵਾ। ਲੈ ਆ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਬਾਕੀ ਕੋਈ ਵੀਰ ਆਪਣਾ ਵੇਚ ਚਾਕ ਕੇ ਖੜੇ ਜਿਹੜਾ। ਇਹ ਆ ਵੀ ਉਹਦੇ ਬੱਚੇ ਦਾ ਜਿਹੜਾ ਉਸ ਤਰ੍ਹਾਂ ਵਾਹਵਾ ਕਰਦੀ, ਬੱਚੇ ਤੋਂ ਬਿਨਾਂ ਵੀ ਨਹੀਂ ਕਹਿੰਦੇ ਮਿਲਦੀ, ਮਿਲਦੀ ਵੀ ਕਹਿੰਦੇ ਬੱਚੇ ਦਾ ਹੀ ਆ।
ਇਹ ਜਾਂਦੀ ਫਿਰ ਪੂਰੀ ਤੇ ਨਾਲ ਵੰਗਾ ਪਾਉਣ ਤੋਂ ਬਿਨਾਂ ਹੀ ਮਿਲਦੀ ਜੀ।
ਥਾਣੇ ਤੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਬਸ ਮੈਂ ਕੱਢ ਦੇ ਜੀ ਸਰ।
ਠੀਕ ਹੈ, ਪਸਮਾ ਕੇ ਥਣ ਕੱਢ ਜਾਂਦੀ ਜੇ।
ਹਾਂਜੀ ਹਾਂਜੀ, ਪੂਰਾ ਲੰਮਾ ਕੱਢ ਦਿੰਦੀ ਭਾਜੀ।
ਠੀਕ ਆ।
ਹਾਂਜੀ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਦੇ ਦਈਏ ਭਾਜੀ 12,000 ਦੀ।
ਕਰ ਦਈਏ ਕੋਈ ਮਾਨਤਾ ਨਾ।
ਹੁਣ ਆਪਾਂ ਦੁੱਧ ਦੇ ਹਿਸਾਬ ਨਾਲ 5 ਕਿਲੋ ਦੀ ਗਰੰਟੀ ਹੋਊਗੀ ਆਪਣੀ ਦੁੱਧ ਦੀ।
ਅੱਛਾ, ਆਪਾਂ ਕੋ 5 ਕਿੱਲੋ ਮੰਨ ਕੇ ਲਵੇ ਹਨਾ।
10,000 ਦੇ ਦਈਏ।
8000 ਦੀ ਦੇ ਦਿਓ।
7,000 ਦੀ ਦੇ ਦਾਂਗੇ ਜੀ।
ਅੱਛਾ, 7000 ਦੀ ਦੇ ਦੇਣ।
5 ਕਿਲੋ ਦੁੱਧ 7,000 ਦੀ ਦੇ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਬਾਕੀ ਚਲੋ ਫਿਰ ਵੀ ਕੋਈ ਵੇਚ ਚਾਕ ਕੇ ਖੜੇ ਹਨਾ ਆਪਣੀਆਂ, ਬਾਕੀ ਵੀ ਆਪਣੀਆਂ ਚੋ ਚੋ ਚਵਾ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ ਹਾਂਜੀ, ਤਸੱਲੀ ਕਰਕੇ ਖੜੇ ਭਾਜੀ, ਸੂਏ ਸਵਾਏ ਡੰਗਰ ਆ।
ਜੋ ਵੀ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।